ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਹੋਣਾ ਦੇ ਫਾਰਮ ਤੇ ਆਏ ਹਾਂ ਦੋਸਤੋ। ਟੋਟਲ ਅੱਜ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਸੂਈਆਂ ਸਵਾਈਆਂ ਦਿਖਾ ਦਾਂਗੇ, ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਦੋ ਮੱਝਾਂ ਤੇ ਦੋ ਗੱਭਣ ਤਿਆਰੀ ਵਾਲੀਆਂ ਨੇ। ਸੋ ਮਾਲ ਅੱਜ ਤਕਰੀਬਨ ਦੋਸਤੋ niliravi ਦਾ ਮਾਲ ਵੀਰ ਦੇ ਕੋਲ ਹਾਜ਼ਰ ਆ। ਸੋ ਕਾਫੀ ਵੀਰ ਸ਼ੌਂਕ ਰੱਖਦੇ ਆ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ niliravi ਪਸ਼ੂ ਖਰੀਦਣ ਦੀ। ਉਹ ਵੀ ਨਾਲ ਦੀ ਨਾਲ ਤੁਹਾਡੀ ਜਿਹੜੀ ਦੋਸਤੋ ਪੂਰੀ ਹੋ ਜੂਗੀ ਡਿਮਾਂਡ। ਦੋ ਮੱਝਾਂ ਤੁਹਾਨੂੰ ਦਿਖਾਵਾਂਗੇ ਆਪਾਂ, ਬਿਲਕੁਲ ਤਿਆਰ ਪਰ ਤਿਆਰ ਨੇ, ਅੱਗੇ ਸੂਣ ਦਾ ਬਿਲਕੁਲ ਨੇੜ ਆ। ਤੇ ਕਿੰਨਵੇਂ ਕਿੰਨਵੇਂ ਸੂਵੇ ਦੋਸਤੋ, ਕਿੰਨੇ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਤੇ ਜਿਹੜੀਆਂ ਮੱਝਾਂ ਸੂਈਆਂ ਨੇ ਕਿੰਨਾ ਦੁੱਧ ਇਹਨਾਂ ਮੱਝਾਂ ਦੇ ਥੱਲੇ ਹਾਜ਼ਰ ਆ। ਸੋ ਬਿਲਕੁਲ ਅਲਾਦੀਨਪੁਰ ਪਿੰਡ ਨਜ਼ਦੀਕ ਆ, ਝੰਡੇਰ, ਦੁਗਲਵਾਲਾ ਤੇ ਸ਼ੇਰੋਂ, ਇਹ ਥੋੜੀ ਥੋੜੀ ਦੂਰੀ ਦੇ ਜਿਹੜੇ ਦੋਸਤੋ ਪਿੰਡ ਆ। ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸ਼ੁਰੂਆਤ ਆਪਾਂ ਪਹਿਲਾਂ ਜਿਹੜੀਆਂ ਦੋਸਤੋ ਮੱਝਾਂ ਸੂਈਆਂ ਨੇ ਇਹਨਾਂ ਤੋਂ ਕਰ ਲਵਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਭਾਈ, ਸਤਿ ਸ੍ਰੀ ਅਕਾਲ।
ਠੀਕ ਆ ਵੀਰ ਜੀ, ਹੋਰ ਠੀਕ ਠਾਕ ਜੋ?
ਵਧੀਆ ਨਿਸ਼ਾਨ, ਠੀਕ ਠਾਕ ਵੀਰੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ ਭਰਾ।
ਹਾਂਜੀ
ਤੇ ਵੀ ਨਿਸ਼ਾਨ ਅੱਜ ਫਿਰ niliravi niliravi ਹੋ ਗਈ ਹੈ।
ਹਾਂਜੀ ਹਾਂਜੀ niliravi ਦੀਆਂ ਵੀਰ ਜੀ ਮੰਗਦੇ ਵੀਰ ਭਰਾ ਦੇ, ਮੈਂ ਕਿਹਾ ਚੱਲ ਪੇਸ਼ ਕਰ ਦਈਏ।
ਨਹੀਂ ਚੰਗੇ ਆ ਪਸ਼ੂ ਹਨਾ।
ਹਾਂਜੀ
ਤੇ ਦੋ ਮੱਝਾਂ ਸੂਈਆਂ, ਦੋ ਹੀ ਗੱਭਣ।
ਹਾਂਜੀ, ਦੋ ਹੀ ਸੂਈਆਂ, ਦੋ ਹੀ ਗੱਭਣਾਂ ਵੀਰ ਜੀ।
ਠੀਕ ਆ ਜੀ।
ਹਾਂਜੀ, ਇਹ ਦੂਜਾ ਸੂਆ ਸੂਈ ਝੋਟੀ, ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਮਗਰ ਕੱਟ ਹਾਂ ਮਗਰ ਕੱਟੀ ਆ।
ਅੱਛਾ ਜੀ, ਆ ਪਹਿਲੇ ਨੰਬਰ ਵਾਲੀ ਹਨਾ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਦੂਜਾ ਸੂਆ ਤੇ ਮਗਰ ਵੀ ਕੱਟੀ ਆ ਕਰਮਾਲੀ ਦੇ। ਠੀਕ ਆ ਜੀ। ਆ ਵੇਖੋ ਬੱਚਾ ਮਗਰ ਕੱਟੀ ਆ ਤੇ ਅੱਠ ਸੱਤ ਕੁ ਦਿਨ ਹੋ ਗਏ ਆ ਸਮਾਂ ਸੂਈ ਨੂੰ। ਦੂਜਾ ਸੂਆ ਇਹ ਮੈਂ ਸੂਈ ਆ। ਠੀਕ ਆ ਜੀ। ਆਹ ਤੁਸੀਂ ਵੇਖੋ ਬੱਚਾ ਬਹੁਤ ਸੋਹਣਾ ਪਾਇਆ ਤੇ ਮਗਰ ਕੱਟੀ ਆ। ਅੱਛਾ, ਤੇ ਨਿਸ਼ਾਨ ਅੱਠਾਂ ਕੁ ਦਿਨਾਂ ਦੀ ਸੂਈ ਆ, ਦੁੱਧ ਕਿੰਨੇ ਕਿਤੇ?
ਅੱਠ ਨੌ ਅੱਠ ਨੌ ਵੀਰ ਜੀ ਇੱਥੇ ਵੀ ਚੱਲਣ ਦੀ ਆ।
ਅੱਠ ਨੌ ਅੱਠ ਨੌ।
ਹਾਂਜੀ ਹਾਂ, ਉਹ ਹੈਗਾ ਦੁੱਧ ਤਾਂ ਥੋੜਾ ਜਿਹਾ ਵੱਧ ਹੀ ਦੁੱਧ ਦੇ, ਬਾਕੀ ਹੇਰਾ ਹੁਰਾ ਕੀਤਾ ਇਹਨੇ ਮਗਰਲੇ ਘਰ ਦਾ ਭਾਜੀ।
ਠੀਕ ਹੈ ਜੀ। ਲਓ ਦੋਸਤੋ ਠੀਕ ਹੈ ਜੀ।
ਹਾਂ, ਵੰਡ ਵੁੰਡ।
ਬਾਕੀ ਤੁਹਾਡੇ ਕੋਲ ਵੀ ਕਈ ਨਾ ਇੱਕ ਅੱਧਾ ਦੋ ਕੁ ਦਿਨ ਹੀ ਹੋਏ ਨੇ ਆਏ ਨੂੰ।
ਹਾਂਜੀ ਹਾਂਜੀ, ਪਰਸੋਂ ਆਈ ਵੀਰ ਜੀ, ਸ਼ਾਮੀ ਆਏ ਪਈ ਆਈ ਹੈ ਆਪਣੇ ਤੋਂ।
ਹਾਂ ਹਾਂ, ਚਲੋ ਤਾਂ ਕੋਈ ਟਿਕਾ ਕੇ ਸੇਵਾ ਕਰ ਲੂਗਾ ਤੇ ਦੁੱਧੋਂ ਤਾਂ।
ਹਾਂਜੀ, ਕਿਉਂਕਿ ਵੰਡ ਵੁੰਡ ਨੂੰ ਇਹ ਘੱਟ ਨਾਰਮਲ ਮੂੰਹ ਲਾਉਂਦੀ ਆ ਨਾ।
ਹਾਂ ਹਾਂ, ਕੋਈ ਨਵੀਂ ਥਾਂ ਨਵੀਂ ਥਾਂ ਤੇ ਪਾ ਕੇ ਕਰ ਜਾਂਦੇ ਪਸ਼ੂ।
ਹਾਂਜੀ ਹਾਂਜੀ, ਬਾਕੀ ਸਫਾਈਆਂ ਸਫੂਈਆਂ ਪੂਰੀਆਂ ਵਾ। ਚੱਲ ਕਰਮ ਵਾਲੀਏ,
ਲਓ ਜੀ। ਤਾਂ ਦੋਸਤੋ ਅੱਠ ਨੌ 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 ਦਸ ਦਸ ਕੁ ਦਿਨ ਹੀ ਹਜੇ ਸਮਾਂ ਹੋਇਆ ਸੂਈ ਨੂੰ, ਤੇ ਮਗਰ ਕੱਟੀ ਆ ਤੇ ਅੱਠ ਨੌ ਅੱਠ ਨੌ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਆ। ਠੀਕ ਆ। ਸੋ ਦੂਜਾ ਸੂਆ ਆ, ਫੇਸ ਕੁਆਲਿਟੀ ਤੋਂ ਆਹ ਥਣ ਦੇਵਾ। ਠੀਕ ਆ ਜੀ। ਸੋ ਬਖਾਲਾ ਬਖੂਲਾ ਦਾ ਨਿਸ਼ਾਨ ਪੂਰਾ ਸਾਫ਼ ਹੈ।
ਪੂਰਾ ਸਾਫ ਸੁਥਰਾ ਵੀਰ ਜੀ, ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਹੂੰ, ਲਓ ਜੀ। ਠੀਕ ਹੈ। ਯਾਰ ਨਿਸ਼ਾਨ ਵੀਰ ਖੋਲ ਕੇ ਤੋਰ ਦਈਏ।
ਬਾਕੀ ਕੋਈ ਨਹੀਂ, ਤੋਰ ਕੇ ਵਿਖਾਉਂਦੇ ਆਪਾਂ।
ਹਾਂ,
ਬਾਕੀ ਆਪਾਂ ਸੰਗਲ ਹਾਰੇ ਇੱਕ ਗੁਰਲੀ ਨੂੰ ਪਾਏ ਆ, ਵੀਰ ਭਰਾ ਕੋਈ ਆਂਦਾ ਵਾ ਸੰਗਲ ਪਾਏ ਆ, ਮਤਲਬ ਸਾਨੂੰ ਸੰਗਲ ਨਾਲ ਚਾਹੀਦੇ ਵੀਰ ਜੀ, ਸੰਗਲ ਨਹੀਂ ਆਪਾਂ ਦੇਣੇ, ਕਿਉਂਕਿ ਰਾਤ ਨੂੰ ਤੁਹਾਨੂੰ ਪਤਾ ਬੰਨਣੇ ਪੈਂਦੇ ਸੰਗਲ ਪਾ ਕੇ ਨਾਲ ਡੰਗਰ।
ਅੱਛਾ, ਇਹ ਵੀ ਵੀਰਾਂ ਦੇ ਸੰਗਲ ਦਿਓ।
ਹਾਂ ਹਾਂ, ਸੰਗਲ ਨਾਲ ਚਾਹੀਦੇ ਵੀਰ ਜੀ ਆਂਦੇ।
ਅੱਛਾ ਅੱਛਾ,
ਕਿਸੇ ਵੇਲੇ ਜਦੋਂ ਘਰੇ ਆਉਂਦੇ ਤਾਂ ਹੁਣ ਵੀਡੀਓ ਬਣਾਉਣ ਕਰਕੇ ਲਾਏ ਆ, ਉਦਾਂ ਸੰਗਲ ਪਾ ਦੇਈਦੇ ਬਾਅਦ ਚ ਵੀਰ ਜੀ।
ਹਾਂ ਠੀਕ ਆ ਜੀ।
ਹਾਂ
ਲਓ ਦੋਸਤੋ ਵੀਰਾਂ ਦਾ ਵੀ ਜੋਤ ਲਿਆਰੇ ਰੱਸੇ ਆ, ਇਹ ਨਾਲ ਦਵਾਂਗੇ ਸੰਗਲਾਂ ਦਾ ਵੀ। ਚਲੋ ਪਸ਼ੂਆਂ ਨੂੰ ਰਾਤ ਨੂੰ ਪਾਉਣੇ ਹੁੰਦੇ ਆ। ਠੀਕ ਆ ਜੀ। ਫਿਲਹਾਲ ਕੋਈ ਨਵੇਂ ਪਸ਼ੂ ਵੀ ਆਉਂਦੇ ਆ ਤੇ ਫਿਲਹਾਲ ਆਹ ਜਿਹੜੀ ਤੁਸੀਂ ਦੋਸਤੋ ਝੋਟੀ ਦੇਖ ਰਹੇ ਜੇ, ਦੂਜਾ ਸੂਆ, ਸੋ ਇਹ ਸੋਹਣੇ ਕੱਦ ਕਾਠ ਦੇ ਵਿੱਚ ਆ, ਵੀ ਜ਼ਿਆਦੀ ਉਮਰ ਦੇ ਵਿੱਚ ਨਹੀਂ ਕਵਾਂਗੇ ਆਪਾਂ, ਚਲੋ ਦੂਜੇ ਸੂਬੇ ਦੇ ਵਿੱਚ ਆ।
ਬਾਕੀ ਪਿੰਡੇ ਪੁੰਡੇ ਦੀ ਬਹੁਤ ਵਧੀਆ, ਪਤਲੇ ਪਿੰਡੇ ਦੇ ਵਿੱਚ ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ।
ਆਓ ਉੱਥੋਂ ਘੁਮਾਇਆ ਕਰਦੇ ਹੌਲੀ।
ਬਾਕੀ ਨਿਸ਼ਾਨ ਨੇ ਦੱਸਤਾ ਨਿਸ਼ਾਨ, ਬਾਕੀ ਚੋਣ ਚਾਣ ਦੀਆਂ ਪੱਧਰ ਅਗਲੇ ਪਿਛਲੇ ਥਣਾਂ ਦੀ।
ਇੱਕ ਨੰਬਰ, ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਠੀਕ ਹੈ ਜੀ। ਤਾਂ ਦੋਸਤੋ ਅਗਲੇ ਪਿਛਲੇ ਥਣਾਂ ਦੀ ਜਿਹੜੀ ਚੋਣ ਬਰਾਬਰ ਆ।
ਚੱਲ ਇੱਧਰ ਦੀ ਵਿਖਾ ਲਓ ਮਾੜਾ। ਚੱਲ ਕੁਛ ਨਹੀਂ ਆਂਦੇ,
ਲਓ ਜੀ।
ਬਾਕੀ ਪੱਧਰ ਵਿਖਾਵਾ ਭਾਜੀ।
ਹਾਂ ਅੱਛਾ, ਨਿਸ਼ਾਨ ਕੀ ਇਹਦਾ ਮੁੱਲ ਵੀਰੇ ਕਰਦਾ?
ਚੱਲ ਚੱਲ। ਮੁੱਲ ਵੀਰ ਜੀ ਪੰਜਾਸੀ ਨੱਬੇ ਜੋ ਮਰਜ਼ੀ ਕਰੀ ਜਾਈਏ, ਬਿਆਸੀ ਹਜ਼ਾਰ ਚ ਥੋੜਾ ਬੜਾ ਮਾਨਤਨ ਕਰ ਦਾਂਗੇ।
ਹਾਂ ਬਿਆਸੀ ਚੋਂ।
ਹਾਂਜੀ ਹਾਂਜੀ, ਥੋੜਾ ਬੜਾ ਹੀ ਮਾਨਤਨ ਹੋਣਾ ਵੀਰ ਜੀ।
ਠੀਕ ਹੈ ਜੀ, ਥੋੜਾ ਪਤਾ ਹੀ ਹੋਊਗਾ ਫਿਰ। ਠੀਕ ਆ।
ਹਾਂ, ਬਾਕੀ ਬੱਚਾ ਵੀ ਵਧੀਆ ਵਾ ਆਪਾਂ ਨੂੰ, ਪਰ ਇਹ ਪਤਾ ਨਹੀਂ ਚੇਤੇ ਭੁੱਲ ਗਿਆ ਕਿਹੜੇ ਨਸਲ ਦਾ ਆਖਿਆ ਵੀਰ ਜੀ।
ਤਾਂ ਦੋਸਤੋ ਬਿਆਸੀ ਹਜ਼ਾਰ ਚੋਂ
ਬਾਕੀ ਜਿਹੜਾ ਵੀਰ ਭਰਾ ਪਰਖੂਗਾ ਉਹਨੇ ਆਪੇ ਵੀਰ ਜੀ ਪਛਾਣ ਲੈਣਾ ਵਾ।
ਆ ਨਸਲ ਤਾਂ niliravi ਚ ਹੁਣ ਬੱਚਾ ਚਲੋ ਸਾਹਣ ਦਾ ਨਹੀਂ ਪਤਾ ਕਿਹੜੇ ਸਾਹਣ ਦਾ।
ਹਾਂ ਹਾਂਜੀ,
ਤੇ ਫਿਲਹਾਲ ਦੋਸਤੋ ਬਾਕੀ ਮਾਰਕਿੰਗ ਦੇ ਵਿੱਚ ਬਹੁਤ ਵਧੀਆ ਕੱਟੀ ਆ, ਮਗਰ ਫੀਮੇਲ ਕਾਫ ਆ, ਕੋਈ ਵੀਰ ਸ਼ੌਂਕ ਨਾਲ ਇਹ ਵੀ ਤਿਆਰ ਕਰ ਲੂਗਾ ਗਾਂ।
ਬੱਚੇ ਬੁੱਚੇ ਵੀਰ ਜੀ ਚੰਗੇ ਪਾਉਂਦੀ ਝੋਟੀ।
ਹਾਂ ਨਹੀਂ ਬੱਚੇ ਤਾਂ ਦਿਖਾਈ ਦੇ ਰਿਹਾ, ਚੰਗਾ ਸੋਹਣਾ ਰਿਜ਼ਲਟ ਪਾਇਆ।
ਹਾਂਜੀ,
ਠੀਕ ਆ ਜੀ, ਮਾਲੀ ਕਿਸੇ ਦਾ ਵੀ ਹੋ ਸਕਦਾ ਦੋਸਤੋ, ਪਰ ਬੱਚਾ ਬਹੁਤ ਸੋਹਣਾ, ਮਗਰ ਕੱਟੀ ਆ ਫੀਮੇਲ ਕਾਫ ਇਸ ਪਹਿਲੇ ਨੰਬਰ ਦੀ ਝੋਟੀ ਦੇ ਥੱਲੇ। ਨਿਸ਼ਾਨਾ।
ਆਹ ਰਾਤ ਸੂਈ ਵੀਰ ਜੀ, ਤੀਜਾ ਸੂਆ ਸੂਈ ਆ।
ਅੱਛਾ ਅੱਛਾ ਜੀ,
ਹਾਂਜੀ, ਮਗਰ ਇਹਦੇ ਕੱਟਾ ਵੀਰ ਜੀ।
ਇਹ ਸੂਆ ਤੀਜਾ, ਰਾਤ ਆਪਣੇ ਕੋਲ ਇੱਥੇ ਸੂਈ।
ਹਾਂ ਤੀਜਾ, ਰਾਤ ਰਾਤ ਆਪਣੇ ਘਰ ਹੀ ਸੂਈ, ਜੇਰ ਦੀ ਪ੍ਰੋਪਰ ਆਪਣੇ ਤੇ ਵੀਡੀਓ ਬਣੀ ਹੈਗੀ ਵੀਰ ਜੀ।
ਠੀਕ ਹੈ ਜੀ।
ਹਾਂ, ਮਗਰ ਕੱਟਾ ਜੋ।
ਤਾਂ ਦੋਸਤੋ ਮਗਰ ਕਟਾ ਤੇ ਇਹ ਵੀ ਰਾਤ ਹੀ ਸੂਈ ਆ, ਠੀਕ ਹੈ ਜੀ।
ਚੱਲ ਓਏ।
ਬਾਕੀ ਗਿੱਲੇ ਨਾੜੂਏ ਦਾ ਬੱਚਾ ਆ, ਤੁਸੀਂ ਵੇਖੋ ਬਿਲਕੁਲ ਗਿੱਲਾ ਨਾੜੂਗਾ ਬੱਚੇ ਦੇ ਨਾਲ, ਠੀਕ ਹੈ ਜੀ।
ਬਾਕੀ ਆਪਾਂ ਜ਼ਿਆਦੀ ਨਹੀਂ ਸਾਫ ਕੀਤੀ ਵੀਰ ਜੀ, ਚਾਰ ਕਿਲੋ ਇਹਦੇ ਥੱਲੇ ਤੇ ਬੜਾ ਚੋਇਆ ਵਾ।
ਚਾਰ ਕਿਲੋ।
ਹਾਂਜੀ, ਚਾਰ ਕਿਲੋ ਵੱਧ ਨਹੀਂ ਚੋਇਆ ਵੀਰ ਜੀ, ਇੰਨਾ ਹੀ ਚੋਇਆ ਵਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਮੱਝ ਆਪਾਂ ਤੁਹਾਨੂੰ ਦਿਖਾਉਣੇ ਪਏ ਆ।
ਬਾਕੀ ਲੰਬੀ ਲੰਬੀ ਪੂਰੀ ਆ ਵੀਰ ਜੀ।
ਹਾਂ ਠੀਕ ਆ ਜੀ। ਸੋ ਵਜਨ ਲੋਡ ਪੂਰਾ ਇਹਦਾ, ਠੀਕ ਆ। ਸਿੰਗ ਵੀ ਬਿਲਕੁਲ ਛੋਟਾ ਤੇ ਗੁਲਾਈ ਦੇ ਵਿੱਚ ਆ, ਤੇ ਸੂਬਿਆਂ ਦੇ ਵਿੱਚ ਮੇਰਾ ਵੀਰ ਕੋਈ ਅੱਗੇ ਤੀਜਾ ਸਮਝ ਲੇ ਜਾਂ ਇਸ ਤੋਂ ਬਾਅਦ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੇ ਤਿੰਨ ਕੁ ਲੀਟਰ ਜਿਹੜਾ ਬੌਲੇ ਤੇ ਚਵਾਈ ਅੱਜ ਮਾਰਨਿੰਗ ਪਹਿਲੀ ਚਵਾਈ ਹੋਈ ਆ, ਤੇ ਸੋਹਣਾ ਪਿੱਠ ਪੂੜਾ ਚੌੜਾ ਪਿੱਠ ਪੂੜੇ ਦੇ ਵਿੱਚ ਆ, ਠੀਕ ਆ ਜੀ। ਤੇ ਖੋਲ ਦਈਏ ਇਹਨੂੰ ਵੀ ਵੀਰ, ਤੋਰ ਦਈਏ।
ਹੋਰ ਰਵਿੰਦਰਾ ਥੋੜੀ ਲਾਗੋਂ ਫੜੇ, ਪੋਲੀ ਪੋਲੀ ਵੀਰ ਜੀ, ਕੋਈ ਭੂਰ ਨਹੀਂ ਐਵੇਂ ਬਰਾਬਰ ਥਣ ਵਰਦੇ ਵੀਰ ਜੀ।
ਤੇ ਚੋਣ ਚਾਣ ਨਿਸ਼ਾਨ ਹੈ, ਪੋਲੀ ਨਿਕਲੀ ਬਿਲਕੁਲ। ਹਾਂ ਠੀਕ ਆ ਜੀ।
ਹਾਂ, ਥੋੜੀ ਲਾਗੋਂ ਫੜੀ ਚੰਗਾ ਡਰਦੀ ਹੈ।
ਉਹ ਭਰਾ ਭਰੂ ਜਿਹੜਾ ਦੋਸਤੋ ਬਿਲਕੁਲ ਪੋਲਾ ਤੇ ਚਵਾਈ ਦੀ ਚੰਗੀ ਨਿਕਲੀ ਆ। ਫਿਲਹਾਲ ਸੂਈ ਸਵਾਈ ਆ, ਤੇ ਆਪਾਂ ਹਰ ਵਾਰ ਕਹਿੰਦੇ ਆ ਵੀ ਤੁਸੀਂ ਵੀ ਇੱਥੇ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਹੀ ਲੈਣੀ ਆ, ਠੀਕ ਆ ਜੀ। ਆਹ ਦੇਖੋ, ਠੀਕ ਹੈ ਜੀ। ਸੋ ਮੱਝ ਚੰਗੀ ਆ ਦੋਸਤੋ, ਇੱਕ ਵਾਰੀ ਚਲੋ ਸੂ ਸਵਾ ਚ ਪਸ਼ੂ ਆਇਆ ਕਿਉਂਕਿ ਰਾਤ ਹੀ ਸੂਈ ਹੈ ਤੇ
ਧਿਆਨ ਘਰੋਂ ਨਹੀਂ ਕੱਢੀ ਭਾਜੀ ਉਹਨਾਂ ਦੇ ਘਰ ਵਾਲਿਆਂ ਨੇ। ਚੱਲ ਛੱਡ ਦੇ, ਧਿਆਨ ਦੇ, ਚੱਲ ਲੈ ਜਾ।
ਹਾਂ ਹਾਂ ਦੌੜ ਧਾੜ ਤਾਂ ਪੂਰੀ ਰਲ ਨਹੀਂ ਦਿੰਦੀ ਨਾਲ।
ਪੂਰੀ ਆ ਵੀਰ ਜੀ, ਵੱਧ ਸੂਏ ਨਹੀਂ ਹੈਗੀ, ਤੀਜੇ ਹੀ ਆ।
ਹਾਂ
ਬਾਕੀ ਲੰਬੀ ਵੀ ਬੇਲ ਬਥੇਰੀ ਆ।
ਲਓ ਜੀ, ਠੀਕ ਆ। ਸੋ ਬਾਕੀ ਹੁਣ ਦੋਸਤੋ ਮੌਕੇ ਤੇ ਬੌਲਾ ਆਇਆ ਇਸ ਵਕਤ ਦੇ ਥੱਲੇ ਤੇ ਨਿਸ਼ਾਨ ਹੈ ਫਿਰ ਕਿੰਨੇ ਕੁ ਦੀ ਵੀਰੇ ਦੇ ਦਈਏ?
ਇਹਦਾ ਮੁੱਲ ਵੀ ਵੀਰ ਜੀ ਪਚਾਸੀ ਨੱਬੇ ਜੋ ਮਰਜ਼ੀ ਕਰੀ ਜਾਈਏ, ਅੱਸੀ ਚੋਂ ਹਜ਼ਾਰ ਛੱਡ ਦਾਂਗੇ।
ਹਾਂ, ਅੱਸੀ ਚੋਂ।
ਹਾਂਜੀ, ਜਿੱਥੋਂ ਆਪਾਂ ਲਈ ਉਹ ਘਰ ਵਾਲਿਆਂ ਦੇ ਬਾਰਾਂ ਤੇਰਾਂ, ਜੇ ਦਾ ਹੁਣ ਤੇ ਆਪਣੇ ਤੋਂ ਇੱਕੋ ਚਵਾਈ ਹੋਈ ਆ, ਤੇ ਆਪਾਂ ਬਾਕੀ ਜਿੰਨੇ ਦੁੱਧ ਤੇ ਜਾਊਗੀ ਆਪਾਂ ਦੱਸ ਦਾਂਗੇ ਵੀਰ ਭਰਾ ਨੂੰ।
ਠੀਕ ਆ ਜੀ।
ਹਾਂ,
ਲਓ ਦੋਸਤੋ, ਠੀਕ ਆ ਜੀ, ਅੱਸੀ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੋੜ ਛੱਪਾ ਕਹਿ ਰਿਹਾ ਵੀਰ ਨਿਸ਼ਾਨ। ਤੇ ਬਾਕੀ ਚੰਗੀ ਆ ਜਿੰਨੀ ਵੀ ਆ, ਤੁਸੀਂ ਵੇਖੋ ਜਿੰਨੀ ਵੀ ਵੇਖੋ ਸਾਫ਼ ਆ।
ਬਾਕੀ ਸਾਫ ਸੁਥਰੀ ਆ ਭਾਜੀ। ਹਾਂ,
ਲਓ ਜੀ, ਠੀਕ ਆ ਨਿਸ਼ਾਨ। ਲਓ ਜੀ, ਸੋ ਮਗਰ ਇਹਦੇ ਕੱਟਾ ਮੇਲ ਕਾਫ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ ਆ ਤੇ ਰਾਤ ਹੀ ਸੂਈ ਆ, ਮਾਰਨਿੰਗ ਜਿਹੜੀ ਦੋਸਤੋ ਜੇਰ ਜੁਰ ਪੈ ਗਈ ਆ। ਤੇ ਫਿਲਹਾਲ ਇਹ ਮੱਝ ਆ, ਪੂਰਾ ਬਾਡੀ ਸਟਰਕਚਰ, ਇਹ ਫੇਸ ਕੁਆਲਿਟੀ ਇਹਦੀ। ਠੀਕ ਆ ਨਿਸ਼ਾਨ, ਅੱਗੇ ਆਪਣੇ ਕੋਲ ਜਿਹੜੀਆਂ ਗੱਭਣ ਮੈਂ ਆ ਗਈਆਂ ਦੋ,
ਇਹ niliravi ਦੀ ਵੀਰ ਜੀ ਤੀਜਾ ਸੂਆ ਸੂਣ ਜਾ ਰਹੀ ਆ।
ਤੀਜਾ ਸੂਆ ਸੂਣਾ ਇਹਨੇ।
ਹਾਂ, ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ ਵੀਰ ਜੀ।
ਠੀਕ ਆ ਜੀ, ਬਸ ਇਸੇ ਤੇਰਾਂ ਅਗਸਤ ਨੂੰ।
ਹਾਂ, ਅੱਜ ਗਿਆਰਾਂ। ਹਾਂ ਆ ਹਾਂਜੀ ਹਾਂਜੀ।
ਠੀਕ ਆ ਜੀ, ਸੋ ਤੇਰਾਂ ਅਗਸਤ ਨੂੰ ਦੋਸਤੋ ਦਿਨ ਪੂਰੇ ਆ। ਲਓ ਜੀ,
ਬਾਕੀ ਪਿਓਰ niliravi ਦੀ ਆ,
ਠੀਕ ਆ ਜੀ। ਤਾਂ ਦੋਸਤੋ ਇਹ ਵੀ niliravi ਦੇ ਸ਼ੌਕੀਨ ਵੀਰਾਂ ਦੇ ਲਈ ਤੋਹਫਾ। ਠੀਕ ਆ ਜੀ। ਬਾਕੀ ਕਰਮਾਂ ਵਾਲੀ ਥੱਲੇ ਬਣੀ ਥਣੀ ਬਹੁਤ ਸੋਹਣਾ ਪਈ ਆ, ਹਜੇ ਵੀ ਦਿਨ ਲੈਂਦੀ ਆ। ਠੀਕ ਆ ਜੀ। ਬਾਕੀ ਤੁਸੀਂ ਕਰ ਲਓ ਜੱਜਮੈਂਟ, ਤਕਰੀਬਨ ਹਜੇ ਤਿੰਨ ਚਾਰ ਦਿਨ, ਤਿੰਨ ਚਾਰ ਦਿਨ ਕੱਢ ਜੂ ਤਾਂ ਵੈਸੇ ਹੈ ਤਿਆਰੀ ਤੇ ਹਨਾ।
ਸੂ ਵੀ ਸਕਦੀ ਆ ਵੀਰ ਜੀ, ਉੱਤੇ ਵੀ ਦਿਨ ਖੜ ਸਕਦੀ ਆ। ਹਾਂ, ਹੈ ਤਿਆਰੀ ਤੇ ਆ।
ਬਿਲਕੁਲ ਜੀ। ਸੋ ਬਖਾਲਾ ਬਹੁਤ ਸੋਹਣਾ ਦੋਸਤੋ, ਭਾਂਡਾ ਭੁੰਡਾ ਬਹੁਤ ਵਧੀਆ।
ਚੱਲ
ਤੇ ਬਾਕੀ ਤੁਸੀਂ ਵੇਖ ਸਕਦੇ ਬਿਲਕੁਲ ਅੱਗੋਂ ਲੈ ਕੇ ਤੇ ਸੂ ਨਾਲ ਜਿਹੜਾ ਦੋਸਤੋ ਟੱਚ ਕਰਦਾ ਪਿਆ ਲੇਵਾ। ਠੀਕ ਆ, ਆਹ ਦੇਖੋ,
ਬਾਕੀ ਬੰਤਰ ਬੁੰਤਰ ਚੰਗੀ ਵੀਰ ਜੀ।
ਤਾਂ ਮੂੰਹ ਮੱਥੇ ਦੀ ਬੜੀ ਚੰਗੀ ਆ, ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਸੋਹਣੀਆਂ ਲੱਗੀਆਂ।
ਹਾਂ ਜੀ,
ਅੱਖ ਬਿੱਲੀ ਮਣਕੀ ਬਿਲਕੁਲ ਸੁਰਖ ਲਾਲ ਕੋਲੇ ਦੋਸਤੋ।
ਪੂਰੀਆਂ ਪੂਰੀਆਂ ਵੀਰ ਜੀ। ਧੁੰਨ ਤੇ ਵੀ ਵੀਰ ਜੀ ਜਵਾਬ ਹੈਗਾ, ਚੱਡੇ ਤੇ ਵੀ ਦੋਨੇ ਬੰਨੇ ਜਵਾਬ ਹੈਗਾ ਵਾ।
ਹਾਂ, ਤੇ ਧੁੰਨ ਤੇ ਵੀ ਪ੍ਰੋਪਰ ਦਾਗ, ਹਵਾਨੇ ਲੇਵੇ ਤੇ ਵੀ ਦਾਗ ਨਿਸ਼ਾਨ ਪੂਰਾ। ਠੀਕ ਆ ਜੀ, ਜਾਓ ਵੀਰ ਖੋਲ ਕੇ। ਸੋ ਵਜਨ ਲੋਡ ਪੂਰਾ ਦੋਸਤੋ ਹੈ ਵੀ ਬਿਲਕੁਲ ਪਤਲੀ ਚਮੜੀ ਆ, ਤਿਆਰੀ ਵਾਲੀ ਆ। ਕੱਢ ਜੇ ਤਾਂ ਦੋ ਦਿਨ ਪਸ਼ੂ ਦਿਹਾੜੀ ਡੰਗ ਦੋ ਦਿਨ ਕੱਢ ਵੀ ਜਾਵੇ। ਕਈ ਵਾਰ ਵੀਰ ਸੌਦਾ ਤੁਸੀਂ ਕਰਕੇ ਲੈ ਜਾਂਦੇ ਹੋ ਸਫ਼ਰ 'ਚ ਤੇ ਜਾਂਦਿਆਂ ਵੀ ਸੂ ਸਕਦਾ। ਠੀਕ ਆ ਜੀ, ਕਿਉਂਕਿ ਤਿਆਰੀ ਵਾਲੀ ਆ, ਥੱਲਿਓਂ ਬਣੀ ਥਣੀ ਪੂਰੀ ਪਈ ਆ, ਤਿਆਰੀ ਮੁਕੰਮਲ ਕਰੀ ਬੈਠੀ ਆ।
ਬਾਕੀ ਵਜਨ ਵਜਨ ਬਥੇਰਾ ਵੀਰ ਜੀ।
ਹਾਲ ਹਾਂਜੀ ਬਿਲਕੁਲ। ਲਓ ਜੀ, ਸੋ ਜਿੰਨੀ ਵੀ ਆ ਦੋਸਤੋ ਬਹੁਤ ਜ਼ਿਆਦਾ ਚੰਗੀ ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲੀ ਚਮੜੀ। ਸੋ ਸਕਿਨ ਵਾਈਜ਼ ਆਪਾਂ ਗੱਲ ਕਰੀਏ ਤਾਂ ਬਿਲਕੁਲ ਪਤਲੀ ਚਮੜੀ ਦੇ ਵਿੱਚ ਆ।
ਘੁਮਾ ਲਾ, ਘੁਮਾ ਦੇ, ਇੱਧਰ ਨੂੰ ਮੂੰਹ ਕਰਕੇ ਘੁਮਾ ਦੇ।
ਆਰਡਰ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਖੂਬਸੂਰਤ ਆਰਡਰ ਕੁਆਲਿਟੀ, ਸਟੇਟ ਪਟਾ।
ਬਸ ਲੋਇਆ।
ਠੀਕ ਹੈ ਜੀ, ਆਹ ਦੇਖੋ, ਹਾਂ ਠੀਕ ਆ ਜੀ।
ਆਹ ਦੇਖੋ ਜੀ ਵਿਖਾਲਾ ਤੇ ਉੱਪਰ ਤੋਂ ਉੱਪਰ ਤਾਂ ਗਰਲ ਗਰਲ ਵਾਲੀ ਫਿਰ।
ਇੱਕ ਨੰਬਰ, ਇੱਕ ਨੰਬਰ ਵੀਰ ਜੀ।
ਅੱਛਾ
ਹਾਂ,
ਲਓ ਵੀ ਦੋਸਤੋ, ਇਹ ਵੀ ਸ਼ੌਂਕ ਪੂਰਾ ਹੋ ਜਾਊਗਾ ਜਿਹੜੇ ਵੀਰ ਅੱਗੇ ਡਿਮਾਂਡ ਕਰਦੇ ਰਹਿੰਦੇ ਆ niliravi ਮੱਝ ਖਰੀਦਣ ਦੀ। ਸੋ ਚੰਗੀ ਮੈਂ ਆ ਤੇ ਤਿਆਰੀ ਆ, ਬਿਲਕੁਲ ਪੁੜੇ ਪੁੜੇ ਨਵਾਏ ਆ। ਅੱਜ ਭਲਕ ਕਿਸੇ ਟਾਈਮ ਵੀ ਤਿਆਰੀ ਵਾਲਾ ਪਸ਼ੂ ਉਹਦਾ ਸੂ ਸਕਦਾ।
ਪਰਾਂ ਕਰ
ਠੀਕ ਆ, ਠੀਕ ਆ। ਅੱਛਾ ਨਿਸ਼ਾਨ ਦੇ ਦਈਏ ਕਿੰਨੇ ਦੀ ਫਿਰ?
ਦੇ ਦਈਏ ਵੀਰ ਜੀ ਨੱਬੇ ਜਾਂ ਲੱਖ ਜੋ ਮਰਜ਼ੀ ਕਰੀਏ, ਨੱਬੇ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਨੱਬੇ ਹਜ਼ਾਰ ਦੀ।
ਹਾਂਜੀ, ਵੇਖ ਲਓ ਕਸਰ ਕਿ ਨਹੀਂ ਕੋਈ ਛੱਡੀ, ਤੁਹਾਨੂੰ ਪਤਾ ਪੂਰੀ ਵਜਨ ਲੋਡ ਵਾਲੀ ਆਪਾਂ ਵੱਧ, ਹਾਂ ਵਾਧੂ ਰੇਟ ਨਹੀਂ ਮੰਗਿਆ ਵੀਰ ਜੀ।
ਇੱਕ ਕਸਰ ਨਹੀਂ, ਚੰਗੀ ਆ, ਚੰਗੀ ਆ। ਮੈਂ ਆ ਨਸਲ ਬਰੀਡ ਵਾਲੀ ਆ, ਚਲੋ ਨਸਲ ਜ਼ਿਆਦਾ ਤਾਂ ਪੂਰੀ ਰੇਟ ਡਿਮਾਂਡ ਚਲੋ ਕਰਨੀ।
ਹਾਂ ਹਾਂਜੀ, ਬਾਕੀ ਥੋੜਾ ਬੜਾ ਮਾਨਦਾਨ ਕਰਾਂਗੇ, ਜ਼ਿਆਦਾ ਨਹੀਂ ਐਵੇਂ ਆਪਾਂ ਆਖੀਏ ਖੁੱਲੇ ਗੱਫੇ ਹੋਣੇ, ਖੁੱਲੇ ਗੱਫੇ ਨਹੀਂ ਵੀਰ ਜੀ ਹੋਣੇ।
ਅੱਛਾ ਆਓ ਦੋਸਤੋ, ਮਾਨਤਾਨ ਵੀਰ ਨਿਸ਼ਾਨਾਂ ਦਾ ਵੀ ਕਰਾਂਗੇ ਆਪਾਂ, ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ,
ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਚੰਗੀ ਆ। ਇਧਰੋਂ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਵੇਖੋ, ਠੀਕ ਆ ਜੀ। ਸੋ ਵੰਡ ਆਪਸੀ ਥਣਾਂ ਦੀ ਬਹੁਤ ਵਧੀਆ ਤੇ ਬਹੁਤ ਸੋਹਣਾ ਥਣ ਲੱਗਾ, ਠੀਕ ਆ ਜੀ, ਹੱਥੀਂ ਚਵਾਈ ਵਾਲਾ ਥਣ।
ਜਿੰਨੀ ਵੀ ਹੈਗੀ ਵੀਰ ਜੀ ਪੂਰੀ ਐ ਸਾਫ ਸੁਥਰੀ ਆ।
ਹਾਂ ਨਹੀਂ, ਬਹੁਤ ਵਧੀਆ, ਚੰਗੀ ਹੈ ਨਿਸ਼ਾਨ।
ਹਾਂਜੀ,
ਲਓ ਵੀ ਦੋਸਤੋ, ਦੱਸੇ ਗਏ ਰੇਟ ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀਰ ਸੌਦਾ ਕਰੇ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਛੋੜ ਛੱਪਾ ਹੋ ਜਾਊਗਾ, ਠੀਕ ਆ ਕਿ ਕਿਸੇ ਵੀਰ ਦੇ ਘਰ ਆਏਗਾ।
ਐਨੂੰ
ਬਾਕੀ ਮੂੰਹ ਮੱਥੇ ਦੀ, ਬਾਡੀ ਬਣਤਰ ਦੀ, ਪੂਰੇ ਸਟਰਕਚਰ ਦੀ ਬਹੁਤ ਵਧੀਆ ਚੰਗੀ ਆ। ਸੋ ਪਸੰਦ ਆਊਗੀ ਵੀਰ, ਕੋਈ ਛੱਡ ਕੇ ਨਹੀਂ ਜਾਂਦਾ ਕਿ ਜਿਹੜਾ ਕੋਈ ਡਿਮਾਂਡ ਕਰਦਾ ਰਹਿੰਦਾ ਜਾਂ ਚਾਹਵਾਨ ਆ ਵੀਰ ਕੋਈ ਤੇ ਛੱਡ ਕੇ ਨਹੀਂ ਤੁਸੀਂ ਜਾਂਦੇ। ਇੱਕ ਇਸ ਤੋਂ ਬਾਅਦ ਨਿਸ਼ਾਨ ਇਹ ਵੀ ਬਿਲਕੁਲ ਨਗੀਨਾ, ਇੱਕੋ ਘਰੋਂ ਤਾਂ ਨਹੀਂ ਲਈਆਂ?
ਇਹ ਵੀ ਹਾਂਜੀ, ਇਹ ਇਕੱਠੇ ਹੀ ਵੀਰ ਜੀ ਆਈ ਹੈ, ਬਾਬਾ ਦੇਣ ਵਾਲਾ ਵੀਰ ਜੀ ਬਸ।
ਹਾਂ, ਇੱਕੋ ਘਰੋਂ ਹੈ, ਮਾਰਿਆ ਛਾਪਾ ਆਪਾਂ।
ਹਾਂਜੀ, ਨਹੀਂ ਇੱਕੋ ਘਰੋਂ ਨਹੀਂ ਲਈਆਂ ਤੇ ਵੱਖੋ ਬਾਕੀ ਆ, ਪਰ ਮੈਂ ਰੱਬ ਦੇ ਰੰਗ ਆ ਵੀਰ ਜੀ, ਕਿਹੜੇ ਬੰਨੇ ਮਿਲ ਜਾਣੇ ਜਾਨਵਰ।
ਹੈਂ ਹਾਂ
ਹਾਂਜੀ ਹਾਂ ਹਾਂਜੀ ਹਾਂਜੀ ਵੀਰ ਜੀ, ਜਿੱਦਣ ਆਪਾਂ ਵੀਡੀਓ ਬਣਾਉਣੀ ਮੌਸਮ ਵੀਰ ਜੀ ਠੰਡਾ ਹੀ ਰੱਖੀਦਾ ਵਾ।
ਨਹੀਂ ਨਹੀਂ, ਵੇਖੋ ਰੱਬ ਦੇ ਰੰਗ, ਕਿੱਡਾ ਸੋਹਣਾ ਮੌਸਮ ਹੈ ਅੱਜ, ਇਹੋ ਜਿਹੇ ਮੌਸਮ ਦੇ ਨਾਲ ਨਾਲ। ਹਾਂ ਹਾਂ, ਚੰਗੀ ਗੱਲ ਆ ਜੀ।
ਹਾਂ ਹਾਂਜੀ, ਇਹ ਵੀ ਤੀਜਾ ਸੂਆ ਵੀਰ ਜੀ।
ਅੱਛਾ ਨਿਸ਼ਾਨ ਇਸ ਮੈਂ ਦੀ ਇਹ ਵੀ ਸੋਹਣੀ ਆ।
ਹਾਂ, ਇਹ ਦਸ ਦਿਨ ਖੜਦੀ ਵੀਰ ਜੀ ਅਜੇ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇਹ ਦਸ ਦਿਨ ਲੈ ਜਾਊਗੀ, ਸੂਆ ਇਹਨੇ ਵੀ ਤੀਜਾ ਹੀ ਸੂਣਾ, ਤਾਂ ਦਸ ਕੁ ਦਿਨ ਦੀ ਹਜੇ ਤੁਸੀਂ ਮੰਨ ਲਓ ਵੀ ਕੱਚੀ ਆ, ਠੀਕ ਆ ਜੀ।
ਉਹਨੂੰ ਮੜਾ ਪਰਾਂ ਕਰ ਆ, ਲਪੇਟਦਾ ਹੀ ਤੈਨੂੰ,
ਦਸ ਕੁ ਦਿਨ ਹਜੇ ਸਮਾਂ ਕੱਢਦੀ ਆ। ਆਹ ਦੇਖੋ,
ਕੁਛ ਨਹੀਂ ਆਂਦੇ। ਬਾਕੀ ਵਜਨ ਵੁਜਨ ਵਾਲੀਆਂ ਪੂਰੀਆਂ ਭਾਜੀ, ਕੋਈ ਲਿੱਸੀਆਂ ਫਿੱਕੀਆਂ ਨਹੀਂ ਆ,
ਠੀਕ ਆ ਜੀ। ਹਾਂ ਲਓ ਜੀ, ਆਹ ਫੇਸ ਕੁਆਲਟੀਆਂ ਇਹਨਾਂ ਦੀਆਂ। ਠੀਕ ਆ ਜੀ।
ਕੁਛ ਨਹੀਂ ਆਂਦਾ।
ਠੀਕ ਆ, ਜਾਓ ਨਿਸ਼ਾਨ। ਤਾਂ ਦੋਸਤੋ ਦਸ ਕੁ ਦਿਨ ਇਹ ਵੀ ਹਜੇ ਮੈਂ ਲੈ ਜਾਊਗੀ, ਆਰਾਮ ਨਾਲ ਦਸ ਕੁ ਦਿਨ ਲੈ ਜਾਊਗੀ।
ਬਾਕੀ ਬਣੂ ਬਣੂ ਵੀਰ ਜੀ ਪੂਰੀ।
ਤੇ ਖੁੱਲਣ ਕਾਫੀ ਸੋਹਣਾ ਡਈ ਹੈ ਥੱਲਿਓਂ, ਠੀਕ ਆ ਜੀ। ਬਖਾਲਾ ਬਖੂਲਾ ਪੇਸ਼ਕਸ਼ ਚੰਗੀ ਆ। ਅੱਜ ਤਕਰੀਬਨ ਹਜੇ ਦਸ ਕੁ ਦਿਨ ਪਏ ਆ ਬੇਸ਼ੱਕ, ਪਰ ਵਜਨ ਵਜੂਦ ਵੀ ਕਰਮ ਵਾਲੀਆਂ ਨੂੰ ਚੰਗਾ ਲੱਗਾ।
ਲਾਗੋਂ
ਤੇ ਮੱਝਾਂ ਦੋਨੋਂ ਬਹੁਤ ਸੋਹਣੀਆਂ ਦੋਸਤੋ, ਠੀਕ ਆ ਜੀ। ਸੋ ਢਾਂਚੇ ਢੂੰਚੇ ਵੀ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ ਤੋਰ ਕੇ। ਬਾਕੀ ਪਿੱਠ ਪੁੜੇ ਤੋਂ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਵੀ ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਥੱਲਿਓਂ ਹਜੇ ਤਕਰੀਬਨ ਕੋਈ ਅੱਠ ਦਸ ਕੁ ਦਿਨ ਮੰਨ ਕੇ ਆਈਡੀਆ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਸੋ ਜਿੰਨੀ ਦੋਸਤੋ ਪਹਿਲਾਂ ਵਾਲੀ ਮੱਝ ਦੀ ਤਿਆਰੀ ਆ, ਉਹ ਤੋਂ ਵੀ ਤਕਰੀਬਨ ਹੋ ਸਕਦਾ ਵੀ ਵੱਧ ਕੇ ਕਰਮ ਵਾਲੀ ਕਰੂਗੀ, ਠੀਕ ਆ ਜੀ। ਇਹਦੇ ਹਜੇ ਦਿਨ ਵਧੇਰੇ ਪਏ ਆ, ਉਹ ਤਿਆਰੀ ਵਾਲੀ ਆ, ਉਹ ਤਕਰੀਬਨ ਵੀ ਅੱਜ ਭਲਕ ਵਾਲੀ ਆ ਸੂਣ ਦੇ ਵਿੱਚ।
ਐਨ ਕਰ ਦੇ ਮੜੇ।
ਇਹ ਤਿਆਰੀ ਤਕਰੀਬਨ ਦੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਮੁਕੰਮਲ ਹੋਊਗੀ, ਠੀਕ ਆ ਜੀ। ਬਾਕੀ ਨਿਸ਼ਾਨ ਕਿਸੇ ਰਕਮ ਦਾ ਕੋਈ ਭਾਰ ਪਿੱਛਾ ਤਿੱਪਣ ਦੇ ਵਿੱਚ ਕੋਈ ਅਭੀ ਨਬੀ?
ਹਾਂ ਵੀਰ ਜੀ, ਆਪਣੀ ਗਰੰਟੀ ਗਰੰਟੀ ਵੀਰ ਜੀ, ਕੋਈ ਭੂਰ ਛੱਟਾ ਨਹੀਂ ਆਉਂਦਾ।
ਠੀਕ ਆ ਜੀ।
ਬਾਕੀ ਐ ਤਿੱਪੀ ਆ, ਰਾਤ ਦੀ ਆਈ, ਕੋਈ ਪਿੱਛਾ ਪੁੱਛਾ ਨਹੀਂ ਬਾਜੀ ਵਿਖਾਉਂਦੀ।
ਹੂੰ ਲਓ ਜੀ, ਠੀਕ ਹੈ ਜੀ। ਸੋ ਲਾਸਟ ਦੇ ਵਿੱਚ ਦੋਸਤੋ ਇਹ ਨਾਗ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਆ। ਪਸ਼ੂ ਅੱਜ ਚਾਰੇ ਬਿਲਕੁਲ ਖੂਬਸੂਰਤ ਆ। ਪਸ਼ੂ ਹਰ ਵਾਰ ਜਿਹੜਾ ਦੋਸਤੋ ਭਾਅ ਪੜਤੇ ਦੇ ਵਿੱਚ ਵੀ ਹੁੰਦਾ ਤੇ ਚੰਗੇ ਵੀ ਹੁੰਦੇ ਆ, ਠੀਕ ਆ ਜੀ। ਤੇ ਮੱਝਾਂ ਵੈਸੇ ਅੱਜ ਵੀ ਸ਼ੌਂਕੀ ਵੀਰਾਂ ਦੇ ਲਈ ਆ, ਜਿਹੜਾ ਕੋਈ ਸ਼ੌਂਕ ਰੱਖਦਾ niliravi ਨਸਲ ਵਸਲ ਤੇ ਗਾਂ ਕੰਮ ਕਰਨਾ ਚਾਹੁੰਦਾ, ਚਾਹੇ ਕੋਈ ਬਰੀਡ ਖਰੀਦਣਾ ਚਾਹੁੰਦਾ, ਇਹ ਮੱਝਾਂ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ।
ਬਾਕੀ ਇੱਧਰ ਦੀ ਮੈਂ
ਆਹ ਲਓ ਜੀ, ਆਹ ਇੱਕ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ। ਆਹ ਥਣ ਦੇਵੇ ਵਾਲੇ ਪਾਸੇ ਤਕਰੀਬਨ ਕੋਈ ਦਸ ਕੁ ਦਿਨ ਹਜੇ ਸਮਾਂ ਲੈ ਜੂ ਕਰਮਾਂ ਵਾਲੀ, ਠੀਕ ਆ। ਸੋ ਫੇਸ ਫੂਸ ਕੁਆਲਟੀਆਂ ਚੰਗੀਆਂ ਨੇ, ਮੱਝਾਂ ਦੋਵੇਂ ਚੰਗੀਆਂ ਨੇ। ਮੱਝਾਂ ਪਸ਼ੂ ਵੈਸੇ ਦੋ ਸੂਈਆਂ ਤੇ ਦੋ ਗੱਭਣ, ਸਾਰੇ ਪਸ਼ੂ ਚੰਗੇ ਆਪੋ ਆਪਣੀ ਥਾਂ ਤੇ ਆ। ਤੇ ਨਿਸ਼ਾਨ ਇਹ ਕਿੰਨੇ ਦੀ ਦੇਣੀ ਫਿਰ ਆਪਾਂ ਵੀਰ?
ਨਾ ਵੀਰ ਜੀ, ਇਹਦਾ ਅੱਸੀ ਨਾ ਪਚਾਸੀ, ਪਝੱਤਰ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਹਾਂ, ਪਝੱਤਰ ਹਜ਼ਾਰ ਦੀ, ਠੀਕ ਹੈ ਭਰਾ।
ਹਾਂਜੀ ਹਾਂ, ਇਹ ਅੱਜ ਦੇ ਮੁੱਲ ਆ। ਬਾਕੀ ਜੇ ਆਪਣੇ ਘਰ ਸੂ ਵੀ ਪੈਂਦੀ, ਆਪਾਂ ਇੱਕ ਦੋ ਦਿਨ ਗੱਡੀ ਤੇ ਫਿਰ ਨਹੀਂ ਭਾਜੀ ਪਸ਼ੂ।
ਅਵੇ ਪਝੱਤਰ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਹੈ ਜੀ। ਸੋ niliravi ਦੇ ਵਿੱਚ ਮੱਝ ਤੁਹਾਨੂੰ ਦਿਖਾਤੀ ਆ। ਤੇ ਬਾਕੀ ਪਸ਼ੂ ਜਿਹੋ ਜਿਹਾ ਪਸ਼ੂ ਹੈ।
ਚੁਹੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਚੁਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਮੈਂ ਨਾ ਅੱਜ ਕੇ ਫਿਰ ਇੱਕੇ ਵਾਰੀ ਠਾਂ
ਹਾਂਜੀ, ਹੋਰ ਕਰ ਦਈਏ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਹੋਰ ਕਰਦੇ
ਹਾਂ ਨਾ ਹਾਂਜੀ, ਦੋ ਸੌ ਰੁਪਇਆ ਛੋੜ ਹੀ ਹੋਣੀ ਬਸ ਹੁਣ ਤੇ।
ਤਿਹੱਤਰ ਹਜ਼ਾਰ ਦੀ। ਲਓ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਮਾਰ ਲਓ ਸਲਫ ਗੱਡੀਆਂ ਨੂੰ ਤੇ ਕਰ ਲਓ ਸਟਾਰਟ ਮੋਟਰਸਾਈਕਲ, ਬੈਟਰੀਆਂ ਬੂਟਰੀਆਂ ਜੇ ਰੱਖਣ ਵਾਲੀਆਂ ਰਖਾ ਲਓ ਮੇਰਾ ਵੀ। ਐ ਮੀਂਹ ਕਣੀ ਦਾ ਟਾਈਮ ਕੋਈ ਧੱਕਾ ਧੁੱਕਾ ਲਾਉਣ ਵਾਲੇ ਚੱਕਰ 'ਚ ਨਾ ਪੈ ਜੇ। ਤੇ ਪਸ਼ੂ ਜਿਹੜੇ ਆ ਝੱਟ ਪਟਾਕ ਵਾਲਾ ਕੰਮ ਹੀ ਆ ਹੈ। ਆਹੋ ਆਹੋ, ਪਸ਼ੂ ਜਿਹੜੇ ਆ ਵੀਰ ਨੇ ਲਿਆ ਕੇ ਪੇਸ਼ ਕਰਤੇ ਆ ਨਿਸ਼ਾਨ ਨੇ, ਠੀਕ ਆ ਜੀ। ਜਿਹੜੀਆਂ ਦੋ ਸੂਈਆਂ ਦਾ ਚਾਹਵਾਨ ਵੀਰ ਵੀ ਸੂਏ ਸੂਏ ਪਸ਼ੂ ਖਰੀਦਣੇ ਆ, ਤੇ ਸੂਈਆਂ ਦੋ ਮੱਝਾਂ ਤੁਹਾਨੂੰ ਸਾਹਮਣੇ ਪੇਸ਼ ਕਰਤੀਆਂ ਨੇ। ਇੱਧਰ ਗੱਭਣ ਆ, ਗੱਭਣ ਵੀ ਜਿਹੜੀਆਂ ਦੋਸਤੋ ਬੜੀਆਂ ਵਧੀਆ ਮੱਝਾਂ ਚੰਗੀਆਂ ਨੇ ਦੋਨੋਂ ਹੀ।
ਤੇ ਨਿਸ਼ਾਨ ਚੰਗੇ ਆ ਪਸ਼ੂ ਵੀਰ।
ਹਾਂਜੀ,
ਤੇ ਬਾਕੀ ਆਪਣੇ ਭੈਣ ਭਰਾਵਾਂ ਨਾਲ ਹੋਰ ਕੋਈ ਗੱਲਬਾਤ ਸਾਂਝੀ ਕਰਨੀ ਹੈ ਤੇ?
ਬਸ ਠੀਕ ਠਾਕ ਵੀਰ ਜੀ, ਉਹ ਜਿਹੜੀ ਗੱਲ ਦੱਸਤੀ ਆਪਾਂ, ਹੋਰ ਕੋਈ ਗੱਲਬਾਤ ਨਹੀਂ ਹੈਗੀ ਵੀਰ ਜੀ।
ਅੱਛਾ, ਹਾਂ ਹਾਂ
ਹਾਂਜੀ, ਸੰਗਲਾਂ ਦਾ ਹੀ ਵੀਰ ਜੀ ਹੁਣ ਤੁਹਾਨੂੰ ਪਤਾ ਬਾਅਦ 'ਚ ਸੰਗਲ ਪਾ ਦੇਈਦੇ ਆ ਤੇ ਰੱਸੇ ਵੀ ਨਾਲ ਹੀ ਹੁੰਦੇ ਆ, ਆਪਾਂ ਕਦੀ ਇਹ ਕੰਮ ਨਹੀਂ ਵੀਡੀਓ ਪਾ ਕੇ ਨਾ ਰੱਸਾ ਲਾਇਆ ਨਾ ਕਦੀ ਗਾਨੀ ਲਾਈ ਵੀਰ ਜੀ।
ਹੂੰ ਤੇ ਜਿਹੜੇ ਵੀਰ ਤੇ ਕੋਈ ਮਰਦੇ ਖਪਦੇ ਉੱਥੇ ਵੀ ਖੜੇ ਆ ਤੇ ਪੈਸੇ
ਪਰ ਆਪਾਂ ਨੇ ਕਦੀ ਕਿਸੇ ਦਾ ਵੀਰ ਜੀ ਰੁਪਈਆ ਨਹੀਂ ਰੱਖਿਆ, ਜਿਹੜੀ ਸਿੱਧੀ ਗੱਲ ਆ, ਉਹਦੇ ਆਪੋ ਆਪਣੀ ਹੁਣ ਸੋਚ ਆ ਵੀਰ ਜੀ।
ਨਹੀਂ, ਜੇ ਵਿਸ਼ਵਾਸ ਕਰ ਹੀ ਲਿਆ ਤੇ ਫਿਰ ਕੋਈ ਨਹੀਂ, ਅਗਲੇ ਨੂੰ ਸੋਚਣਾ ਚਾਹੀਦਾ, ਪੈਸੇ ਨਹੀਂ ਹੁੰਦੇ।
ਹਾਂ ਹਾਂਜੀ ਹਾਂਜੀ। ਪਾਣੀ ਕਦੀ ਵੀ ਕਿਸੇ ਦੇ ਘਰ ਉਧਾਰ ਕੀਤਾ, ਇੱਕ ਰੁਪਈਏ ਦਾ ਨਹੀਂ ਭਾਜੀ ਉਧਾਰ ਕੀਤਾ, ਨਗਦ ਰੁਪਈਏ ਦੇਈਦੇ, ਆਪ ਵੀ ਨਗਦ ਵੇਚੀਦੇ, ਚੱਲਾਂ ਦੇ ਦੂਰੋਂ ਆਏ ਆ ਪੈਸੇ ਥੋੜੇ ਬੋਲੇ ਥੁੜਦੇ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਲੈ ਜਾਓ, ਕਿਉਂਕਿ ਇੱਕ ਤਰ੍ਹਾਂ ਤੁਹਾਨੂੰ ਪਤਾ ਭਾਈ ਬੰਦਾ ਖਰਾਬ ਕਰਦੇ ਬਾਅਦ ਫਿਰ ਯਕੀਨ ਨਹੀਂ ਰਹਿੰਦਾ ਕਿਸੇ ਤੇ।
ਹਾਂ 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 ਬਿਲਕੁਲ ਬਿਲਕੁਲ। ਉਹ ਗੱਲ ਤਾਂ ਉਹ ਨਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ, ਪਰ ਇਹ ਵੀ ਹੁਣ ਜੇ ਮੰਨ ਲਾ ਇੱਕ ਵਾਰੀ ਯਕੀਨ ਬੰਦਾ ਨਿਭ ਗਿਆ ਗਾਂਹ ਹੋਰ ਤੇ ਵੀ ਗਾਂਹ ਕਰਨ ਵਾਲਾ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਜ਼ਰੂਰ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।